ਸਭ ਤੋਂ ਪਹਿਲਾਂ ਤਾਂ ਮੈਂ ਫਰੈਂਡਸ ਵੈਲਫੇਅਰ ਸੁਸਾਇਟੀ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਨਾ ਕਿ ਐਡਾ ਵਧੀਆ ਉਪਰਾਲਾ ਜਿਹੜਾ ਕਿ ਕ੍ਰਿਕਟ ਟੂਰਨਾਮੈਂਟ ਇਹ ਕਰਾਉਂਦੇ ਆ ਸ਼ਹਿਰ ਵਾਸਤੇ ਇਲਾਕੇ ਵਾਸਤੇ ਬਹੁਤ ਵੱਡੀ ਮਾਣ ਵਾਲੀ ਗੱਲ ਆ ਔਰ ਇਨੀ ਸਾਰੀ ਟੀਮ ਨੂੰ ਪ੍ਰਧਾਨ ਰਜੇਸ਼ ਜੀ ਨੂੰ ਔਰ ਇਹਨਾਂ ਦੀ ਸਾਰੀ ਟੀਮ ਨੂੰ ਯਸ਼ ਜੀ ਆ ਤਿਲਕਰਾਜ ਜੀ ਆ ਗੋਤਮ ਜੀ ਆ ਸਾਰਿਆਂ ਨੂੰ ਸਾਰੇ ਜੇ ਨਾਮ ਲੈਣ ਤੇ ਚੱਕਰ ਚ ਪੈ ਗਏ ਤੇ ਬਹੁਤ ਲੰਬੀ ਲਿਸਟ ਆ ਇਹਨਾਂ ਦੀ ਸਾਰੇ ਸ਼ਹਿਰ ਦੇ ਵਿੱਚ ਇਹਨਾਂ ਦਾ ਬਹੁਤ ਵਧੀਆ ਉਤਸ਼ਾਹ ਨਾਲ ਇਹ ਮੈਚ ਕਰਾਉਂਦੇ ਆ ਔਰ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਵੀ ਕਰਦੇ ਆ ਔਰ ਜਿੰਨੀਆਂ ਵੀ ਟੀਮਾਂ ਬਾਹਰੋਂ ਚੱਲ ਕੇ ਆਈਆਂ ਉਹਨਾਂ ਨੂੰ ਸੁਲਤਾਨਪੁਰੋਂ ਤੇ ਅਸੀਂ ਵੈਲਕਮ ਕਹਿੰਦੇ ਆ ਸੁਲਤਾਨਪੁਰ ਵਾਸੀਆਂ ਵੱਲੋਂ ਔਰ ਜਿਹੜਾ ਇਹ ਸਰਦਾਰ ਸਵਰਨ ਸਿੰਘ ਜੀ ਨੇ ਆਪਣੇ ਮੈਡਮ ਰੂਹੀ ਜੀ ਨੇ ਬੀਬੀ ਰੂਹੀ ਜੀ ਨੇ ਇਹ ਗਰਾਊਂਡ ਦੇ ਕੇ ਇਹਨਾਂ ਨੂੰ ਕਲੱਬ ਨੂੰ ਇਹ ਇਥੇ ਮੈਚ ਕਰਾਏ ਆ ਉਹਦੇ ਲਈ ਬਹੁਤ-ਬਹੁਤ ਧੰਨਵਾਦ ਕਰਦੇ ਆ ਉਹਨਾਂ ਦਾ ਸਾਰੇ ਸ਼ਹਿਰ ਵਾਸੀਆਂ ਵੱਲੋਂ ਔਰ ਇੱਕ ਇੰਨਾ ਨਸ਼ਾ ਹੋਣ ਦੇ ਬਾਵਜੂਦ ਸਾਡੇ ਜਿਹੜੇ ਯੂਥ ਆ ਉਹ ਇਹ ਖੇਡਾਂ ਦੇ ਵਿੱਚ ਜਾਂਦੇ ਆ ਔਰ ਇਹਨਾਂ ਦਾ ਸੰਸਥਾ ਦਾ ਬਹੁਤ ਵੱਡਾ ਫਰੈਜ਼ ਵੈਲਫੇਅਰ ਸੁਸਾਇਟੀ ਦਾ ਬਹੁਤ ਵੱਡਾ ਯੋਗਦਾਨ ਆ ਔਰ ਪ੍ਰਮਾਤਮਾ ਇਹਨਾਂ ਨੂੰ ਹੋਰ ਦਿਨ ਦੁਗਣੀ ਰਾਤ ਚੋਗਣੀ ਤਰੱਕੀ ਕਰਨ ਔਰ ਇਹ ਹੋਰ ਵੀ ਇਦਾਂ ਦੇ ਇਵੈਂਟਸ ਬਹੁਤ ਇਹ ਕਰਵਾਉਂਦੇ ਰਹਿਣ ਬਹੁਤ-ਬਹੁਤ ਧੰਨਵਾਦ ਇਹ ਸ਼ੇਰਿੰਗ ਦੀ ਵੱਡੀ ਕਾਰਟ ਆ ਕੋਈ ਪ੍ਰਲਾ ਕਰਨ ਜਾ ਰਹੇ ਤੁਹਾਨੂੰ हां वो चल रहा जी अपने एक बहुत बढ़िया स्टेडियम ਜਿਹੜਾ ਮਲਟੀ ਨੈਸ਼ਨਲ ਰਾਣਾ ਇੰਦਰ ਪ੍ਰਤਾਪ ਜੀ ਵੱਲੋਂ ਉਹਦਾ ਬਣਾਇਆ ਗਿਆ ਸਾਰਾ ਸਾਰਾ ਪ੍ਰੋਗਰਾਮ ਲੱਗਾ ਉਹਦੇ ਲਈ ਮੇਰਾ ਖਿਆਲ ਆਲਮੋਸਟ 75% ਜਿਹੜਾ ਕੰਮ ਹੋ ਚੁੱਕਾ ਜੇ ਕਿਤੇ ਉਹ ਗਵਰਨਮੈਂਟ ਥੋੜਾ ਜ਼ੋਰ ਲਾ ਦੇ ਉਸ ਚੀਜ਼ ਨੂੰ ਤੇ ਸਾਡੇ ਏਰੀਏ ਨੂੰ ਇੱਥੇ ਬਾਬੇ ਨਾਨਕ ਦੀ ਧਰਤੀ ਨੂੰ ਇੱਕ ਬਹੁਤ ਵਧੀਆ ਚੀਜ਼ ਜਿਹੜੀ ਆ ਉਹ ਬਣਨ ਜਾ ਰਹੀ ਆ ਜੈ ਸ਼੍ਰੀ ਰਾਮ ਜੀ ਮੈਂ ਵਿਸ਼ਾਲਾ ਰੋੜਾ ਫਰੈਂਡਸ ਵੈਲਫੇਅਰ ਸੁਸਾਇਟੀ ਵੱਲੋਂ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਸਾਡਾ ਟੂਰਨਾਮੈਂਟ ਤੀਸਰੇ ਪੜਾਅ ਦੇ ਵਿੱਚ ਪਹੁੰਚ ਗਿਆ ਜੀ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ 16 ਟੀਮਾਂ ਭਾਗ ਲੈ ਰਹੀਆਂ ਨੇ 71000 ਰੁਪਏ ਦਾ ਪਹਿਲਾ ਇਨਾਮ ਹੈ ਤੇ 41 ਦੂਸਰਾ ਜੀ ਅੱਜ ਤੀਸਰੇ ਸੰਡੇ ਦੇ ਵਿੱਚ ਪਹਿਲਾ ਮੈਚ ਪੁਰੀ 11 ਸੁਲਤਾਨਪੁਰ ਲੋਧੀ ਤੇ ਫਤਿਹ 11 ਜੀਰੇ ਦੇ ਵਿੱਚ ਕਰ ਹੋ ਰਿਹਾ ਜੀ ਦੂਸਰਾ ਮੈਚ ਪਰਮਜੀਤਪੁਰ ਸੁਲਤਾਨਪੁਰ ਲੋਧੀ ਤੇ ਮੋਗੇ ਦੀ ਕ੍ਰਿਕਟ ਟੀਮ ਦੇ ਵਿਚਾਲੇ ਹੋਏਗਾ ਜੀ ਅਸੀਂ ਦੂਰੋਂ ਆਈਆਂ ਸਾਰੀਆਂ ਟੀਮਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਅਸੀਂ ਅੱਜ ਸਾਡੇ ਇੱਥੇ ਪਹੁੰਚੇ ਮੁੱਖ ਮਹਿਮਾਨ ਸ਼੍ਰੀ ਦੀਪਕਪਤੀ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਆਪਣਾ ਸਮਾਂ ਕੱਢ ਕੇ ਸਾਨੂੰ ਇਹਨਾਂ ਸਹਿਯੋਗ ਦੇ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਕੋਲੋਂ ਹੋਰ ਵੀ ਸਹਿਯੋਗ ਦੀ ਆਸ ਰੱਖਦੇ ਹੋਏ ਇਹਨਾਂ ਕਹਿਣਾ ਚਾਹਾਂਗੇ ਕਿ ਆਉਣ ਵਾਲੇ ਟਾਈਮ ਜਦੋਂ ਫਾਈਨਲ ਹੋਵੇ ਤੁਹਾਨੂੰ ਵੱਧ ਚੜ ਕੇ ਸਾਰੇ ਸ਼ਹਿਰ ਵਾਸੀ ਸਹਿਯੋਗ ਦਿਓ ਤਾਂ ਕਿ ਫਾਈਨਲ ਨੂੰ ਇੱਕ ਬਹੁਤ ਵਧੀਆ ਤਰੀਕੇ ਨਾਲ ਇੱਥੇ ਕਰਾਇਆ ਜਾ ਸਕੇ।